ਕਿਸੇ ਪਰਿਵਾਰ ਦੇ ਵਿੱਚ ਧੀ ਨੂੰ ਨੌਕਰੀ ਮਿਲ ਗਈ, ਕਿਵੇਂ ਉਸ ਪਰਿਵਾਰ ਦਾ ਜਿਹੜਾ ਜੀਵਨ ਪੱਧਰ ਚਲਾ ਜਾਂਦਾ, ਕਿਉਂਕਿ ਅੱਗੇ ਉਹਦਾ ਜਿਹੜੀ ਸ਼ਾਦੀ ਹੋਊਗੀ, ਵਿਆਹ, ਉਹ ਵੀ ਕੋਈ ਪੜ੍ਹਿਆ ਲਿਖਿਆ ਮੁੰਡਾ ਉਹਦੇ ਬਰਾਬਰ ਦਾ ਨੌਕਰੀ ਕਰਦਾ ਹੋਊਗਾ, ਜੀਵਨ ਪੱਧਰ ਬਹੁਤ ਉੱਚਾ ਚੱਕਿਆ ਜਾਊਗਾ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਖੁਸ਼ੀ ਹੋਊਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਪਿੰਡ ਧੀਰਪੁਰ, ਮੋਹਾਲੀ ਦੀ ਰਹਿਣ ਵਾਲੀ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਨਾਰਮਲ ਘਰਾਂ ਦੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ। ਮੈਂ ਸਟੈਨੋ 6 ਫੇਸ ਭਾਸ਼ਾ ਵਿਭਾਗ ਤੋਂ ਕੀਤੀ ਹੈ। 2016 ਤੋਂ ਮੈਂ ਲਗਾਤਾਰ ਸਟੈਨੋ ਦੀ ਤਿਆਰੀ ਕਰ ਰਹੀ ਹਾਂ। ਉਹ ਤੋਂ ਬਾਅਦ ਕੋਈ ਪੋਸਟ ਨਹੀਂ ਨਿਕਲੀ ਹੈਗੀ। ਫਿਰ 2022 'ਚ ਜਾ ਕੇ ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ ਸੀ, ਉਸ ਟਾਈਮ ਮੈਂ ਅਪਲਾਈ ਕੀਤਾ ਸੀ। ਉਹ ਤੋਂ ਬਾਅਦ ਫਿਰ ਰੈਗੂਲਰ ਤਿਆਰੀ ਕੀਤੀ ਹੈਗੀ 2023 'ਚ। ਉਹ ਤੋਂ ਬਾਅਦ ਸਾਡਾ ਸਟੈਨੋ ਦਾ ਪੇਪਰ ਲਿਆ ਜੀ ਉਹਨਾਂ ਨੇ 5 ਮਈ ਨੂੰ ਹੀ। ਰਿਜ਼ਲਟ ਸਤੰਬਰ ਮਹੀਨੇ 'ਚ ਕੱਢਿਆ। ਫਿਰ ਸਾਡੀ ਜੁਆਇਨਿੰਗ ਜਿਹੜੀ ਹੈਗੀ ਹੈ 18 ਮਾਰਚ ਨੂੰ 2024 'ਚ ਪੰਜਾਬ ਸਰਕਾਰ ਦੀ ਸਹਾਇਤਾ ਨਾਲ ਜਿਹੜੀ ਹੈਗੀ ਸਾਡੀ ਇਹ ਭਰਤੀ ਸਿਰੇ ਚੜ੍ਹੀ ਹੈ ਜੀ।
ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ। ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ। ਪਹਿਲਾਂ ਸਾਡਾ ਜਿਹੜਾ ਲਾਅ ਡਿਪਾਰਟਮੈਂਟ ਹੈ, ਅਸੀਂ ਉਹਨਾਂ ਤੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਆ ਨੌਕਰੀਆਂ ਦੇਤੀਆਂ, ਕਿਤੇ ਕੋਈ PIL ਨਾ ਹੋ ਜੇ, ਕਿਤੇ ਇਹਦੇ ਵਿਰੁੱਧ ਕੋਈ ਰਿਟ ਨਾ ਪੈ ਜੇ, ਕਿਤੇ ਜਿਨ੍ਹਾਂ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਦਿੱਤੀਆਂ ਉਹ ਦਫ਼ਤਰ ਜਾਣ ਦੀ ਬਜਾਏ ਕਚਹਿਰੀਆਂ ਦੇ ਧੱਕੇ ਨਾ ਖਾਣ।
ਸਾਨੂੰ ਰੋਜ਼ਗਾਰ ਦਿੱਤਾ, ਇਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।